ਹਨ। ਜਿਹੜੇ ਗਰਮੀ ਦੇ ਦਿਨ ਚੱਲਦੇ ਪਏ ਆ ਨਾ, ਤੱਤੀ ਲੋ ਵਗਦੀ ਪਈ ਏ, ਨੰਗੇ ਪੈਰੀਂ ਤੁਰਿਆ ਨਹੀਂ ਜਾਂਦਾ ਰਾਹ ਤੇ, ਰੇਤ ਇੰਨੀ ਗਰਮ ਹੋ ਜਾਂਦੀ ਏ, ਮਿੱਟੀ ਧਰਤੀ। ਤੇ ਯਾਦ ਕਰੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ। ਜਦੋਂ ਅੱਠ ਨੌ ਦਿਨ ਲੰਘ ਗਏ, ਪੰਜ ਸਿੱਖ ਨਾਲ ਗਏ ਸੀ ਗੁਰੂ ਅਰਜਨ ਦੇਵ ਦੇ, ਭਾਈ ਪੈੜਾ, ਭਾਈ ਜੇਠਾ, ਭਾਈ ਪਿਰਾਣਾ, ਭਾਈ ਲੰਗਾਹ ਤੇ ਭਾਈ ਬਿਧੀਆ। ਇਹ ਪੰਜ ਸਿੱਖ ਗੁਰੂ ਅਰਜਨ ਦੇਵ ਦੇ ਨਾਲ ਲਾਹੌਰ ਗਏ ਸਨ। ਜਦੋਂ ਪੰਜ ਸੱਤ ਦਿਨ, ਇੱਕ ਹਫ਼ਤਾ, ਦਸ ਦਿਨ ਬੀਤ ਗਏ, ਦਸ ਸਾਲ ਤੇ ਕੁਝ ਕੁ ਮਹੀਨਿਆਂ ਦੀ ਉਮਰ ਸੀ ਗੁਰੂ ਹਰਗੋਬਿੰਦ ਸਾਹਿਬ ਦੀ, ਗਿਆਰਾਂ ਸਾਲ ਦੇ ਨਹੀਂ ਸੀ ਅਜੇ ਹੋਏ। ਤੇ ਪਿਆਰ ਬੜਾ ਸੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ, ਤੇ ਯਾਦ ਬੜਾ ਕਰਦੇ ਨੇ, ਅੱਜ ਵੀ ਨਹੀਂ ਪਿਤਾ ਜੀ ਆਏ, ਅੱਜ ਵੀ ਨਹੀਂ ਸਤਿਗੁਰ ਆਏ। ਕਦੇ ਕੋਠੇ ਤੇ ਚੜ੍ਹ ਕੇ ਵੇਖਣਾ, ਕਦੇ ਬਾਗ ਵਿੱਚ ਜਾਣਾ, ਕਦੇ ਮੋੜ ਤੇ ਖਲੋਣਾ, ਕਦੇ ਮਾਤਾ ਗੰਗਾ ਨੂੰ ਪੁੱਛਣਾ, ਮਾਤਾ ਜੀ ਸਤਿਗੁਰ ਨਹੀਂ ਆਏ। ਉੱਥੇ ਤੇ ਬਾਦਸ਼ਾਹ ਨੇ ਬੁਲਾਇਆ ਸੀ ਗੱਲਬਾਤ ਕਰਨ ਵਾਸਤੇ। ਸੱਚੇ ਪਾਤਸ਼ਾਹ ਕਹਿੰਦੇ ਸੀ ਮੈਂ ਕੱਲ੍ਹ ਨੂੰ ਆ ਜਾਣਾ। ਇੰਨੇ ਦਿਨ ਬੀਤ ਗਏ, ਮਾਤਾ ਜੀ ਆਏ ਨਹੀਂ। ਇੱਕ ਦਿਨ ਸ਼ਾਮਾਂ ਦਾ ਵੇਲਾ ਤੇ ਸਾਹਮਣੇ ਵੇਖਿਆ ਭਾਈ ਪੈੜਾ, ਭਾਈ ਜੇਠਾ, ਭਾਈ ਲੰਗਾਹ, ਭਾਈ ਬਿਧੀਆ ਤੇ ਭਾਈ ਪਿਰਾਣਾ, ਇਹ ਪੰਜੇ ਹੀ ਜਾਣੇ ਤੁਰੇ ਆਉਂਦੇ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਖੁਸ਼ ਹੋਏ ਵੀ ਸਿੱਖ ਆਏ ਨੇ ਤੇ ਸੱਚੇ ਪਾਤਸ਼ਾਹ ਵੀ ਨਾਲ ਹੀ ਆਏ ਹੋਣੇ। ਗੁਰੂ ਹਰਗੋਬਿੰਦ ਸਾਹਿਬ ਪੁੱਛਦੇ ਨੇ ਪਿਤਾ ਜੀ ਕਿੱਥੇ ਆ, ਸੱਚੇ ਪਾਤਸ਼ਾਹ ਕਿੱਥੇ ਆ? ਭਾਈ ਪੁਰਾਣੇ ਦੇ ਕੋਲੋਂ ਦੱਸਿਆ ਨਹੀਂ ਜਾਂਦਾ। ਉਹਨੇ ਆਖਿਆ ਅੱਛਾ, ਸਰੋਵਰ ਦੇ ਉੱਤੇ ਹੱਥ ਮੂੰਹ ਧੋਣ ਲੱਗ ਪਏ ਹੋਣੇ ਆ। ਤੇ ਕਹਿਣ ਲੱਗੇ ਉਹਨਾਂ ਨੂੰ ਕੱਲਿਆਂ ਹੀ ਛੱਡ ਕੇ ਆ ਗਏ, ਤੁਸੀਂ ਨਾਲ ਕਿਉਂ ਨਹੀਂ ਉਹਨਾਂ ਦੇ ਆਏ? ਸਤਿਗੁਰਾਂ ਨੂੰ ਲੈ ਕੇ ਆਉਣਾ ਸੀ, ਅੱਗੇ ਤੇ ਏਦਾਂ ਨਹੀਂ ਤੁਸੀਂ ਕਦੇ ਕੀਤਾ। ਭੱਜ ਕੇ ਸਰੋਵਰ ਤੇ ਗਏ ਤੇ ਸੱਚੇ ਪਾਤਸ਼ਾਹ ਉੱਥੇ ਨਹੀਂ ਸੀ ਹੈਗੇ। ਆਣ ਕੇ ਫਿਰ ਭਾਈ ਪੁਰਾਣੇ ਨੂੰ ਪੁੱਛਿਆ, ਭਾਈ ਪੁਰਾਣਿਆ ਮੇਰੇ ਪਿਤਾ ਜੀ ਕਿੱਥੇ ਆ, ਸੱਚੇ ਪਾਤਸ਼ਾਹ ਕਿੱਥੇ ਨੇ, ਗੁਰੂ ਅਰਜਨ ਦੇਵ ਕਿੱਥੇ ਆ? ਭਾਈ ਪੁਰਾਣਾ ਵੱਡਾ ਜਿਹਾ ਦਿਲ ਕਰਕੇ ਦੱਸਣ ਲੱਗਾ, ਜਿਵੇਂ ਉਹਦੀ ਜ਼ਬਾਨ ਹੀ ਸੁੱਕ ਗਈ ਹੋਵੇ, ਉਹਦੇ ਮੂੰਹ ਚੋਂ ਗੱਲ ਨਾ ਨਿਕਲੀ।
ਮੈਂ ਕੀ ਆਖਾਂ ਇਸ ਬੱਚੇ ਨੂੰ, ਮੈਂ ਕੀ ਆਖਾਂ ਇੱਕ ਪੁੱਤਰ ਨੂੰ, ਉਹਦੇ ਪਿਤਾ ਦੇ ਦੁੱਖਾਂ ਦੀ, ਉਹਦੇ ਪਿਤਾ ਦੇ ਦੁਨੀਆ ਤੋਂ ਚਲੇ ਜਾਣ ਦੀ ਕਹਾਣੀ ਮੈਂ ਕਿਵੇਂ ਸੁਣਾਵਾਂ? ਕਿਵੇਂ ਆਖਾਂ ਮੈਂ ਮਾਤਾ ਗੰਗਾ ਨੂੰ ਕਿ ਤੇਰੇ ਸਿਰ ਦੇ ਸੁਹਾਗ ਨੇ ਕਦੇ ਮੁੜ ਕੇ ਨਹੀਂ ਆਉਣਾ? ਕਿਵੇਂ ਆਖਾਂ ਮੈਂ ਹਰਗੋਬਿੰਦ ਸਾਹਿਬ ਨੂੰ ਕਿ ਹੁਣ ਕਿਸੇ ਨੇ ਪੁੱਤ ਕਹਿ ਕੇ ਗਲ ਨਾਲ ਨਹੀਂ ਲਾਉਣਾ? ਮੈਂ ਕਿਵੇਂ ਆਖਾਂ ਕਿ ਹੁਣ ਉਹ ਸ਼ਾਂਤੀ ਦੀ ਮੂਰਤ, ਠੰਡੀ ਮੂਰਤ, ਧਰਮ ਦੀ ਧੁਜਾ, ਉਹ ਪਿਆਰ ਦੀਆਂ ਫੁਹਾਰਾਂ ਸ਼ਹਿਬਰਾਂ ਲਟਾਉਣ ਵਾਲੇ ਸਤਿਗੁਰ, ਜਿਨ੍ਹਾਂ ਦਾ ਦਰਸ਼ਨ ਦਿਦਾਰਿਆਂ ਦੇ ਨਾਲ ਦੀਦਾਰ ਕੀਤਿਆਂ ਭੁੱਖ ਲਹਿ ਜਾਂਦੀ ਸੀ, ਜਿਨ੍ਹਾਂ ਦੇ ਬਚਨਾਂ ਚੋਂ ਅੰਮ੍ਰਿਤ ਵਰਸਦਾ ਸੀ, ਉਹਨਾਂ ਨੇ ਹੁਣ ਕਦੇ ਦਰਸ਼ਨ ਨਹੀਂ ਦੇਣੇ। ਹੁਣ ਕਦੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਚ ਸਰੰਦਾ ਪਕੜ ਕੇ ਉਹਦੀਆਂ ਤਾਰਾਂ ਤੇ ਗੱਜ ਨਹੀਂ ਕਿਸੇ ਫੇਰਨਾ। ਹੁਣ ਨਹੀਂ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ, ਉਹ ਮਨੋਹਰ ਬਾਣੀ, ਹਿਰਦੇ ਵੇਦਿਕ ਬਾਣੀ, ਮਨ ਨੂੰ ਠੰਡ ਪਾਉਣ ਵਾਲੀ ਅੰਮ੍ਰਿਤ ਭਿੰਨੀ ਬਾਣੀ, ਉਹਨਾਂ ਦੀ ਪਿਆਰੀ ਆਵਾਜ਼ ਹੁਣ ਕਦੇ ਨਹੀਂ ਸੁਣਨੀ। ਮੈਂ ਕਿਵੇਂ ਆਖਾਂ? ਭਾਈ ਪਿਰਾਣੇ ਨੇ ਬੜਾ ਜ਼ੋਰ ਲਾਇਆ, ਜ਼ਬਾਨ ਵਿੱਚੋਂ ਤੇ ਗੱਲ ਨਾ ਨਿਕਲੀ, ਪਰ ਅੱਖਾਂ 'ਚ ਹੰਝੂ ਆ ਗਏ। ਉੱਚੀ ਸਾਰੀ ਚੀਕ ਮਾਰ ਕੇ ਆਖਦਾ, ਹੁਣ ਨਹੀਂ ਸਤਿਗੁਰਾਂ ਨੇ ਕਦੇ ਆਉਣਾ। ਹਰਗੋਬਿੰਦ ਸਾਹਿਬ ਨੂੰ ਕਹਿਣ ਲੱਗੇ, ਤੁਹਾਡੇ ਪਿਤਾ ਜੀ ਨੇ ਹੁਣ ਮੁੜ ਕੇ ਨਹੀਂ ਆਉਣਾ। ਕਿਉਂ ਨਹੀਂ ਆਉਣਾ ਭਾਈ ਪਿਰਾਣਿਆ, ਕਿਉਂ ਨਹੀਂ ਆਉਣਾ, ਕੀ ਗੱਲ ਹੋ ਗਈ? ਬਾਰ-ਬਾਰ ਪੁੱਛੀ ਜਾ ਰਿਹਾ ਸੀ ਸ੍ਰੀ ਹਰਗੋਬਿੰਦ ਸਾਹਿਬ, ਮਨ ਨੂੰ ਚੈਨ ਨਹੀਂ ਸੀ ਆਉਂਦਾ। ਭੱਜ ਕੇ ਗਲ ਨਾਲ ਲਾ ਕੇ ਭਾਈ ਪਿਰਾਣੇ ਨੇ ਆਖਿਆ, ਹਰਗੋਬਿੰਦ ਸਾਹਿਬ, ਤੇਰਾ ਸਿਰ ਪਿਤਾ ਦੇ ਸਾਏ ਤੋਂ ਮਹਿਰੂਮ ਹੋ ਗਿਆ, ਸਦਾ ਲਈ ਛੱਡ ਕੇ ਚਲੇ ਗਏ ਮਹਾਰਾਜ। ਮਾਤਾ ਗੰਗਾ ਦੇ ਹੱਥ ਵਿੱਚ ਫੜੇ ਹੋਏ ਪਾਣੀ ਦੇ ਭਾਂਡੇ ਡਿੱਗ ਪਏ, ਜਿਹੜੇ ਸਿੱਖਾਂ ਨੂੰ ਪਿਆਉਣ ਲੱਗੇ ਸੀ। ਚੀਕ ਚਿਹਾੜਾ ਪੈ ਗਿਆ, ਰੌਲਾ ਗੌਲਾ ਮਚ ਗਿਆ ਕਿ ਸਤਿਗੁਰ ਸਦਾ ਵਾਸਤੇ ਛੱਡ ਕੇ ਚਲੇ ਗਏ। ਗਿਆਰਾਂ ਸਾਲਾਂ ਦੀ ਉਮਰ, ਕੋਈ ਗਿਆਰਾਂ ਸਾਲਾਂ ਤੋਂ ਕੁਝ ਇੱਕ ਦੋ ਮਹੀਨੇ ਘੱਟ। ਗੁਰਮੁਖੋ ਕੀ ਕਾਰਨ ਸਨ ਸਤਿਗੁਰਾਂ ਦੀ ਸ਼ਹੀਦੀ ਦੇ? ਤੇ ਗੱਲ ਇੱਥੋਂ ਕੁ ਸੱਜਣ ਸ਼ੁਰੂ ਕਰਦੇ ਆ, ਕਿ ਬਾਦਸ਼ਾਹ ਜਿਹੜਾ ਅਕਬਰ ਸੀ ਨਾ, ਉਹ ਵਧੀਆ ਬਾਦਸ਼ਾਹ ਸੀ। ਆਹ ਜਿਹੜੀ ਜ਼ਮੀਨ ਆ ਅੰਮ੍ਰਿਤਸਰ ਦੀ, ਬਾਬੇ ਬੁੱਢੇ ਦੀ ਬੀੜ, ਤਰਨ ਤਾਰਨ, ਇਹ ਜਿੰਨੇ ਵੀ ਪਿੰਡ ਆ ਨਾ, ਇਹ ਬਾਦਸ਼ਾਹ ਨੇ ਮੱਥਾ ਟੇਕੇ ਸੀ, ਸਤਿਗੁਰ ਲੈਂਦੇ ਨਹੀਂ ਸਨ। ਤੇ ਬਾਦਸ਼ਾਹ ਨੇ ਆਖਿਆ, ਚੱਲ ਤੁਹਾਡੀ ਵੀ ਬੇਟੀ ਤੇ ਮੇਰੀ ਵੀ ਬੇਟੀ ਬੀਬੀ ਭਾਨੀ, ਤੇ ਮੈਂ ਭਾਨੀ ਦੇ ਨਾਮ ਤੇ ਪਟਾ ਲਿਖ ਦੇਣਾ। ਇਹ ਜਿੰਨੇ ਵੀ ਪਿੰਡ ਸਨ। ਪਰ ਜਦੋਂ ਉਹਦਾ ਮੁੰਡਾ ਗੱਦੀ ਤੇ ਬਹਿੰਦਾ ਤੇ ਬਾਦਸ਼ਾਹ ਨਹੀਂ ਸੀ ਚਾਹੁੰਦਾ ਕਿ ਮੇਰਾ ਮੁੰਡਾ ਗੱਦੀ ਤੇ ਬਹਿ। ਜਹਾਂਗੀਰ ਨੇ ਆਪਣੇ ਜੀਂਦੇ ਬਾਦਸ਼ਾਹ ਦੇ ਹੁੰਦਿਆਂ ਹੀ ਇੱਕ ਬੰਦੇ ਦੀ ਜੀਂਦੇ ਦੀ ਖੱਲ ਲਵਾਈ ਸੀ। ਬਾਦਸ਼ਾਹ ਕਹਿੰਦਾ ਸੀ ਵੀ ਇਹ ਬੰਦਾ ਗੱਦੀ ਤੇ ਬਹਿਣ ਵਾਲਾ ਨਹੀਂ। ਉਹ ਚਾਹੁੰਦਾ ਸੀ ਮੇਰਾ ਪੋਤਰਾ ਗੱਦੀ ਤੇ ਬਹਿ ਜਾਏ। ਖੁਸਰੋ ਬਗਾਵਤ ਪੈ ਗਈ। ਸਮਾਂ ਇਦਾਂ ਬਣਿਆ, ਬਾਦਸ਼ਾਹ ਅਕਬਰ ਚਲੇ ਗਿਆ, ਜਹਾਂਗੀਰ ਗੱਦੀ ਤੇ ਬਹਿ ਗਿਆ, ਪਰ ਖੁਸਰੋ ਵੱਲ ਕਈ ਬੰਦੇ ਹੋ ਗਏ ਵੀ ਤੇਰਾ ਦਾਦਾ ਤੇ ਤੈਨੂੰ ਚਾਹੁੰਦਾ ਸੀ, ਗੱਦੀ ਤੇ ਤੈਨੂੰ ਬਹਿਣਾ ਚਾਹੀਦਾ। ਬਗਾਵਤ ਹੋ ਗਈ। ਖੁਸਰੋ ਦੇ ਨਾਲ ਦਸ ਹਜ਼ਾਰ ਬੰਦਾ ਸੀ ਫੌਜ। ਉਹ ਲੜਦਾ ਲੜਦਾ ਭੱਜਦਾ ਭੱਜਦਾ ਲਾਹੌਰ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਵੀ ਲਾਹੌਰ ਤੇ ਕਬਜ਼ਾ ਕਰਨਾ। ਜਦੋਂ ਲਾਹੌਰ ਤੇ ਨੌ ਦਿਨ ਘੇਰਾ ਪਾ ਲਿਆ ਲਾਹੌਰ ਦੇ ਕਿਲੇ ਨੂੰ, ਨਾ ਗੱਲ ਬਣੀ, ਉਹ ਫੇਰ ਵਾਪਸ ਆਇਆ ਵੀ ਮੈਂ ਮੁਰਤਜ਼ਾ ਖਾਨ ਨੂੰ, ਜਿਹਨੂੰ ਬਾਦਸ਼ਾਹ ਨੇ ਭੇਜਿਆ, ਇਹ ਬਿਆਸ ਦਰਿਆ ਟੱਪਣ ਤੋਂ ਪਹਿਲਾਂ ਰੋਕ ਲਾਂ, ਪਰ ਉਹ ਰੋਕ ਨਾ ਸਕਿਆ। ਲੜਾਈ ਹੋਈ, ਖੁਸਰੋ ਹਾਰ ਗਿਆ। ਗੁਰੂ ਅਰਜਨ ਦੇਵ ਮਹਾਰਾਜ ਕੋਲ ਆਇਆ, ਸਤਿਗੁਰਾਂ ਨੇ ਪ੍ਰਸ਼ਾਦਾ ਪਾਣੀ ਵੀ ਛਕਾਇਆ। ਮੁਸਲਮਾਨ ਇਤਿਹਾਸਕਾਰ ਕਹਿੰਦੇ ਨੇ ਵੀ ਸਤਿਗੁਰਾਂ ਅਰਦਾਸ ਵੀ ਕੀਤੀ, ਟਿੱਕਾ ਵੀ ਲਾਇਆ ਤੇ ਪੰਜ ਹਜ਼ਾਰ ਰੁਪਈਆ ਵੀ ਉਹਨੂੰ ਦਿੱਤਾ। ਉਹਨੇ ਮੰਗਿਆ ਵੀ ਮੈਨੂੰ ਸਹਾਇਤਾ ਚਾਹੀਦੀ ਹੈ। ਇਹ ਗੱਲ ਦਾ ਪਤਾ ਜਦੋਂ ਬਾਦਸ਼ਾਹ ਨੂੰ ਲੱਗਦਾ ਹੈ, ਪਹਿਲਾਂ ਤੇ ਬਾਦਸ਼ਾਹ ਖੁਸਰੋ ਨੂੰ ਕੈਦ ਕਰਦਾ ਹੈ ਤੇ ਰਾਵੀ ਦੇ ਵਿੱਚ ਸੱਤ ਸੌ ਬੰਦੇ ਦੀਆਂ ਪੁੱਠੀਆਂ ਖੱਲਾਂ ਲਵਾ ਕੇ ਜਿਹੜੇ ਖੁਸਰੋ ਦੇ ਨਾਲ ਦੇ ਸਨ ਉਹਨਾਂ ਨੂੰ ਸਜ਼ਾ ਦਿੰਦਾ, ਮਾਰਦਾ। ਫਿਰ ਜਿਹੜੇ ਜਿਹੜੇ ਬੰਦੇ ਨੇ ਉਹਦੀ ਸਹਾਇਤਾ ਕੀਤੀ ਹੁੰਦੀ ਆ ਨਾ, ਉਹਨਾਂ ਨੂੰ ਮਾਰਦਾ, ਕੈਦ ਕਰਦਾ ਤੇ ਗੁਰੂ ਅਰਜਨ ਦੇਵ ਨੂੰ ਵੀ ਬੁਲਾਇਆ ਜਾਂਦਾ ਵੀ ਤੂੰ ਉਹਦੀ ਸਹਾਇਤਾ ਕੀਤੀ ਹੈ, ਤੂੰ ਉਹਦੀ ਮਦਦ ਕੀਤੀ ਹੈ ਬਾਗੀ ਬੰਦੇ ਦੀ। ਗੁਰੂ ਅਰਜਨ ਦੇਵ ਕਹਿੰਦੇ ਨੇ ਵੀ ਸਾਡੇ ਕੋਲ ਜਿਹੜੇ ਬੰਦੇ ਆਉਂਦੇ ਨੇ, ਤੁਸੀਂ ਆਉਂਦੇ ਤੁਹਾਨੂੰ ਪ੍ਰਸ਼ਾਦਾ ਛਕਾ ਦਿੰਦੇ, ਗੁਰੂ ਦਾ ਲੰਗਰ ਜਿਹੜਾ ਮਰਜ਼ੀ ਆਵੇ, ਉਹ ਗੱਲ ਨਹੀਂ ਮੰਨਦਾ।
ਉਹ ਕਹਿੰਦਾ ਦੋ ਲੱਖ ਤੁਹਾਨੂੰ ਜੁਰਮਾਨਾ ਕੀਤਾ ਜਾਂਦਾ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ। ਸਤਿਗੁਰਾਂ ਆਖਿਆ ਅਸੀਂ ਫਕੀਰ ਆਂ, ਫਕੀਰਾਂ ਕੋ ਮਾਇਆ ਇੰਨੀ ਕਿੱਥੇ, ਅਸੀਂ ਕੋਈ ਪੈਸੇ ਨਹੀਂ ਦੇਣੇ। ਤੇ ਬਾਦਸ਼ਾਹ ਕਸ਼ਮੀਰ ਨੂੰ ਚਲਿਆ ਜਾਂਦਾ, ਗਰਮੀ ਦੇ ਦਿਨ ਸਨ, ਮੁਰਤਜ਼ਾ ਖਾਨ ਦੇ ਹਵਾਲੇ ਕਰਕੇ ਸਤਿਗੁਰਾਂ ਨੂੰ ਉਹ ਕਸ਼ਮੀਰ ਨੂੰ ਚਲੇ ਗਿਆ। ਤੇ ਚੰਦੂ ਜਿਹੜਾ ਉਹਨੇ ਸਤਿਗੁਰਾਂ ਨੂੰ ਉਹਦੇ ਕੋਲੋਂ ਲੈ ਲਿਆ ਵੀ ਮੈਂ ਆਪੇ ਮਾਮਲਾ ਉਗਰਾ ਲਵਾਂਗਾ, ਕਿਉਂਕਿ ਚੰਦੂ ਦੀ ਲੜਕੀ ਦਾ ਸਾਕ ਵੀ ਮੋੜਿਆ ਹੁੰਦਾ ਹੈ। ਸਤਿਗੁਰਾਂ ਨੇ ਉਹਦੇ ਦਿਲ ਵਿੱਚ ਇਹ ਗੱਲ ਸੀ। ਇੱਕ ਤੇ ਕਾਰਨ ਗੁਰਮੁਖੋ ਇਹ ਸੀ, ਦੂਜਾ ਕਾਰਨ ਆ ਗੁਰੂ ਅਰਜਨ ਦੇਵ ਦਾ ਵੱਡਾ ਭਰਾ ਪ੍ਰਿਥੀ ਚੰਦ। ਜਦੋਂ ਗੁਰੂ ਅਰਜਨ ਦੇਵ ਗੁਰਗੱਦੀ ਤੇ ਬਿਰਾਜਮਾਨ ਹੋਏ, ਇੱਕ ਪੱਗ ਪ੍ਰਿਥੀ ਚੰਦ ਨੂੰ ਬੰਨੀ ਗਈ ਵੱਡੇ ਪੁੱਤਰ ਦੀ, ਇੱਕ ਦਸਤਾਰ ਗੁਰੂ ਅਰਜਨ ਦੇਵ ਨੂੰ ਸਜਾਈ ਗਈ, ਗੁਰਗੱਦੀ ਦੀ ਦਸਤਾਰ। ਕਹਿੰਦੇ ਪ੍ਰਿਥੀ ਚੰਦ ਨੇ ਖੋਹ ਲਈ ਦਸਤਾਰ, ਬੜੀ ਬਦਤਮੀਜ਼ੀ ਕੀਤੀ। ਫੇਰ ਸਤਿਗੁਰਾਂ ਨਾਲ ਵੈਰ ਵਿਰੋਧ ਕਰਨ ਲੱਗਾ ਤੇ ਬਾਦਸ਼ਾਹ ਦੇ ਦਰਬਾਰ ਵਿੱਚ ਵੀ ਪੇਸ਼ ਹੋਇਆ ਕਿ ਗੱਦੀ ਦਾ ਮੇਰਾ ਹੱਕ ਆ, ਮੇਰੇ ਛੋਟੇ ਭਰਾ ਨੂੰ ਗੱਦੀ ਮਿਲ ਗਈ ਏ, ਇਦਾਂ ਨਹੀਂ ਚਾਹੀਦਾ। ਬਾਦਸ਼ਾਹ ਨੇ ਕੋਈ ਖਾਸ ਧਿਆਨ ਨਾ ਦਿੱਤਾ। ਉਹਨੇ ਵਜ਼ੀਰਾਂ ਨੂੰ ਰਿਸ਼ਵਤ ਦਿੱਤੀ, ਸੁਲਹੀ ਖਾਨ ਨਾਲ ਗੰਢ ਤੋਪਾ ਕੀਤਾ, ਪਰ ਉਹਦੀ ਗੱਲ ਨਾ ਬਣੀ। ਕਈ ਇਤਿਹਾਸਕਾਰ ਕਹਿੰਦੇ ਨੇ ਵੀ ਗੁਰੂ ਕਾ ਕੋਠਾ ਜਿਹੜਾ ਪਿੰਡ ਆ ਨਾ ਮੋਗੇ ਦੇ ਕੋਲ ਮਾਲਵੇ ਵਿੱਚ, ਬਾਦਸ਼ਾਹ ਨੇ ਆਖਿਆ ਵੀ ਇਹ ਪਿੰਡ ਇੱਕ ਤੂੰ ਲੈ ਲਾ ਤੇ ਆਪਣਾ ਗੁਜ਼ਾਰਾ ਕਰੀ ਜਾ, ਜਦੋਂ ਮੈਂ ਲਾਹੌਰ ਆਵਾਂਗਾ ਤੇ ਦੋਵੇਂ ਭਰਾ ਆਇਓ, ਤੁਹਾਡੀ ਗੱਲਬਾਤ ਸੁਣ ਲਾਂਗੇ। ਪਰ ਪ੍ਰਿਥੀ ਚੰਦ ਰੁਕਣ ਵਾਲਾ ਨਹੀਂ ਸੀ। ਉਹਨੇ ਦਸ ਹਜ਼ਾਰ ਰੁਪਈਆ ਸੁਲਹੀ ਖਾਨ ਨੂੰ ਦਿੱਤਾ ਕਿ ਮੇਰੇ ਭਰਾ ਗੁਰੂ ਅਰਜਨ ਦੇਵ ਨੂੰ ਮਾਰ ਦੇ। ਇੱਕ ਕਾਰਨ ਗੁਰਮੁਖੋ ਇਹ ਸੀਗਾ, ਇੱਕ ਚੰਦੂ ਦੀ ਗੱਲ ਈਰਖਾ, ਤੇ ਦੂਜੀ ਵੱਡੀ ਜਿਹੜੀ ਗੱਲ ਆ, ਬਾਦਸ਼ਾਹ ਆਪਣੀ ਡਾਇਰੀ ਵਿੱਚ ਲਿਖਦਾ ਤੌਜ ਕੇ ਜਹਾਂਗੀਰੀ ਦੇ ਵਿੱਚ ਕਿ ਬੜੇ ਚਿਰ ਤੋਂ ਇੱਕ ਝੂਠ ਦੀ ਦੁਕਾਨ ਖੁੱਲੀ ਹੋਈ ਸੀ ਕਈ ਪੀੜ੍ਹੀਆਂ ਤੋਂ, ਤੇ ਮੇਰਾ ਜੀ ਕਰਦਾ ਸੀ ਇਹਨੂੰ ਬੰਦ ਕੀਤਾ ਜਾਵੇ, ਤੇ ਉਹ ਹੁਣ ਮੈਂ ਬੰਦ ਕਰ ਦਿੱਤੀ ਹੈ। ਇਹ ਗੁਰਮੁਖੋ ਬਾਦਸ਼ਾਹ ਦੇ ਮਨ ਦੀ ਭਾਵਨਾ ਸੀ। ਬਾਦਸ਼ਾਹ ਕਹਿੰਦਾ ਸੀ ਕਿ ਇਹ ਜਿਹੜੇ ਕਾਫਰ ਨੇ, ਬੜੇ ਭੈੜੇ ਸ਼ਬਦ ਉਹਨੇ ਲਿਖੇ ਕਿ ਮੇਰੇ ਮਨ ਵਿੱਚ ਹੁਣ ਬੜਾ ਸਕੂਨ ਹੈ, ਇਹ ਝੂਠ ਦੀ ਦੁਕਾਨ ਸਦਾ ਵਾਸਤੇ ਮੈਂ ਬੰਦ ਕਰ ਚੱਲਿਆ ਵਾਂ।
ਭਾਈ ਪਿਰਾਣੇ ਨੇ ਦੱਸਿਆ ਗੁਰੂ ਹਰਗੋਬਿੰਦ ਸਾਹਿਬ ਨੂੰ ਹੁਣ ਕਿ ਸਾਡੇ ਸਾਹਮਣੇ ਚੰਦੂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਹਿਲਾਂ ਦੇਗਾਂ ਵਿੱਚ ਹੀ ਉਬਾਲਿਆ, ਦੇਗ ਦੇ ਅੰਦਰ। ਤੇ ਗੁਰਮੁਖ ਪਿਆਰਿਓ, ਇੱਕ ਸੱਤਿਆਗ੍ਰਹਿ ਸ਼ਬਦ ਹੈ। ਵਿਦਵਾਨ ਕਹਿੰਦੇ ਨੇ ਜੇ ਕੋਈ ਦੁਨੀਆ ਤੇ ਪਹਿਲਾ ਸੱਤਿਆਗ੍ਰਹੀ ਹੈ, ਉਹ ਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਸੱਤ ਦੇ ਉੱਤੇ ਆਗ੍ਰਹਿ ਕਰ।